ਲੋਕ ਸਭਾ ਚੋਣਾਂ ਲੋਕਤੰਤਰ ਦਾ ਸਭ ਤੋਂ ਵੱਡਾ ਤਿਉਹਾਰ। ਪਟਿਆਲਾ ਦੇ ਵਿੱਚ ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਜਿਹੜੀਆਂ ਨੇ, ਉਹ ਰਿਟਰਨਿੰਗ ਆਫੀਸਰ, ਜ਼ਿਲ੍ਹਾ ਰਿਟਰਨਿੰਗ ਆਫੀਸਰ ਅਤੇ ਡਿਪਟੀ ਕਮਿਸ਼ਨਰ ਸ਼੍ਰੀ ਸ਼ੌਕਤ ਅਹਿਮਦ ਪਰੇ ਜੀ ਦੀ ਅਗਵਾਈ ਦੇ ਵਿੱਚ ਅ, ਜੰਗੀ ਪੱਧਰ ਦੇ ਉੱਤੇ ਚੱਲ ਰਹੀਆਂ ਨੇ। ਸਾਡੇ ਨਾਲ ਨੇ ਡੀਸੀ ਸਾਹਿਬ। ਡੀਸੀ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।
ਅ, ਅ, ਕੀ ਕੀ ਤਿਆਰੀਆਂ ਨੇ ਤੁਹਾਡੀਆਂ ਇਸ ਸੰਬੰਧ?
ਦੇਖੀਏ, ਜਿਵੇਂ ਅ, ਸਾਰੇ ਹੀ ਜਾਣਦੇ ਆ ਕਿ ਕੱਲ ਦਾ ਦਿਨ ਜਿਹੜਾ ਹੈਗਾ, ਇਹ ਇੱਕ ਆਪਾਂ ਪਿਛਲੇ ਦੋ ਢਾਈ ਮਹੀਨੇ ਤੋਂ ਸਾਰੀ ਜਿਹੜੀ ਆਪਣੀ ਸਰਕਾਰੀ ਅ, ਜਿਹੜੀ ਵੀ ਨਫਰੀ ਹੈਗੀ ਹੈ, ਜਿਹੜੀ ਵੀ ਆਪਣਾ ਮਸ਼ੀਨਰੀ ਹੈਗੀ ਹੈ, ਜਿਹੜਾ ਇਲੈਕਸ਼ਨ ਕਮਿਸ਼ਨ ਦੀ ਮਸ਼ੀਨਰੀ, ਸਾਰੀ ਪੂਰੀ ਕੋਸ਼ਿਸ਼ ਕਰ ਰਹੀ ਸੀਗੀ ਕਿ ਆਪਾਂ ਜਿਹੜਾ ਹੈਗਾ ਇੱਕ ਵਧੀਆ ਮਾਹੌਲ ਕ੍ਰੀਏਟ ਕਰੀਏ ਕਿ ਜੀ ਜਿਹੜੇ ਵੋਟਰ ਹੈ ਉਹ ਬੂਥਾਂ ਦੇ ਵੱਲ ਇੱਕ ਤਾਰੀਖ ਨੂੰ ਆਉਣ।
ਜੀ। ਜੀ। ਜੀ।
ਤੇ ਹੁਣ ਕੱਲ ਜਿਹੜਾ ਹੈਗਾ, ਉਹ ਜਿਹੜਾ ਤੁਸੀਂ ਸਾਰੀ ਫੈਸਟੀਵਿਟੀਜ਼ ਕਹਿ ਰਹੇ ਸੀਗੇ, ਉਹਦਾ ਸਭ ਤੋਂ ਮਹੱਤਵਪੂਰਨ ਦਿਨ ਹੈ ਕਿ ਜੇ ਆਪਾਂ ਦੋ ਤਿੰਨ ਮਹੀਨੇ ਤੋਂ ਸਾਰਾ ਇੱਕ ਸਰਕਾਰੀ ਸ- ਖਰਚਾ ਸਾਰਾ ਕੁਝ ਕਰਕੇ, ਸਾਰਾ ਅਰੇਂਜਮੈਂਟਸ ਕਰਕੇ, ਜੇ ਆਪਾਂ ਕੱਲ ਵੋਟ ਦੇ ਵੱਲ, ਬੂਥ ਦੇ ਵੱਲ ਨਹੀਂ ਆਉਂਦੇ ਆ, ਤਾਂ ਉਹ ਫਿਰ ਇੱਕ ਤਰੀਕੇ ਨਾਲ ਆਪਾਂ ਇਹ ਮੰਨੀਏ ਕਿ ਜੀ ਉਹ ਫੈਸਟੀਵਲ ਨੂੰ ਹੀ ਬਿਲਕੁਲ ਇੱਕ ਰੁੱਖਾ ਜਿਹਾ ਜਿਹੜਾ ਹੈਗਾ ਉਹ ਬਣਾ ਦਿੰਦਾ ਹੈ।
ਜੀ। ਜੀ। ਜੀ।
ਤੇ ਆਪਣੀ ਕੋਸ਼ਿਸ਼ ਇਹ ਹੈਗੀ ਹੈ ਕਿ ਪਿਛਲੀ ਵਾਰ ਜਿਹੜਾ ਆਪਣਾ ਸੜਸਠ ਪਰਸੈਂਟ VOTING ਹੋਈ ਸੀ, ਤੇ ਇਸ ਵਾਰ ਆਪਾਂ ਬਹੱਤਰ ਤਿਹੱਤਰ ਪਰਸੈਂਟ ਤੱਕ ਜਿਹੜੀ ਹੈਗੀ ਹੈ ਵੋਟ ਪਵਾਈਏ। ਤੇ ਆਪਣੀ ਕੋਸ਼ਿਸ਼ ਹੈ ਕਿ ਆਪਾਂ ਹਰ ਤਰੀਕੇ ਨਾਲ ਜਿਹੜਾ ਹੈਗਾ ਵੋਟਰਸ ਨੂੰ ਇਹਦੇ ਵਿੱਚ ਫੈਸਿਲਿਟੇਟ ਕਰੀਏ।
ਜੀ।
ਤੇ ਸਾਡੇ ਜਿਹੜਾ ਪੂਟ- ਪੂਰਾ ਅ, ਜਿਹੜਾ ਹਲਕਾ ਹੈਗਾ, ਇਹਦੇ ਵਿੱਚ ਦੋ ਹਜ਼ਾਰ ਤੋਂ ਵੱਧ ਬੂਥ ਹੈਗੇ ਆ, ਤੇ ਜਿਹਦੇ ਵਿੱਚ ਆਪਣੀ ਸਾਰੀ ਜਿਹੜੀ ਨਫਰੀ ਹੈਗੀ ਹੈ ਉਹ ਲੱਗ ਚੁੱਕੀ ਹੈ।
ਜੀ।
ਤੇ ਪੁਲਿਸ ਦੇ ਵੀ ਜਿੰਨੇ ਵੀ ਆਪਣੇ ਅਰੇਂਜਮੈਂਟਸ ਨੇ, ਲਗਭਗ ਸਾਢੇ ਪੰਜ ਹਜ਼ਾਰ ਪੁਲਿਸ ਤੇ ਸੀ ਏ ਪੀ ਐਫ ਦੇ ਮੁਲਾਜ਼ਮ ਜਿਹੜੇ ਹੈਗੇ ਆ, ਉਹ ਬੂਥਾਂ ਤੇ ਜਾਂ ਫਿਰ ਪੈਟਰੋਲਿੰਗ ਪਾਰਟੀਆਂ ਦੀ ਸ਼ੇਪ ਵਿੱਚ ਜਿਹੜੇ ਹੈਗੇ ਆ, ਉਹ ਕੱਲ ਉੱਥੇ ਤੁਹਾਨੂੰ ਮੌਜੂਦ ਮਿਲਣਗੇ। ਅੱਜ ਆਪਣੀ ਜਿੰਨੀ ਵੀ ਸਾਰੀ ਟੀਮਸ ਨੇ, ਉਹ ਸਾਰੇ ਬੂਥਾਂ ਦੇ ਵੱਲ ਜਾ ਚੁੱਕੀਆਂ ਨੇ ਤੇ ਇੱਕ ਦੋ ਘੰਟੇ ਵਿੱਚ ਆਪਣੇ ਆਪਣੇ ਬੂਥਾਂ ਤੇ ਪਹੁੰਚ ਕੇ ਉੱਥੇ ਆਪਣਾ ਬੂਥ ਜਿਹੜਾ ਹੈਗਾ ਉਹ ਸੈੱਟ ਕਰਨਗੇ।
ਜੀ।
ਆਪਾਂ ਇਹ ਵੀ ਸਮਝਦੇ ਹਾਂ ਕਿ ਇਸ ਵਾਰ ਦੇਖੋ ਅ, ਅ, ਗਰਮੀ ਦਾ ਬਹੁਤ ਜ਼ਿਆਦਾ ਅ, ਜਿਹੜਾ ਹੈਗਾ ਅ, ਮਾਹੌਲ ਬਣਿਆ ਹੋਇਆ ਹੈ ਤੇ ਕਾਫੀ ਜ਼ਿਆਦਾ ਹੀਟ ਵੇਵ ਜਿਹੜੀ ਹੈਗੀ ਹੈ ਉਹ ਪ੍ਰੋਗਰੈਸ ਕਰ ਰਹੀ ਹੈ। ਤੇ ਆਪਾਂ ਆਪਣੀ ਤਰਫੋਂ ਪੂਰੀ ਪੂਰੀ ਕੋਸ਼ਿਸ਼ ਕੀਤੀ ਹੈ ਕਿ ਜੀ ਹਰ ਇੱਕ ਬੂਥ ਤੇ ਆਪਾਂ ਸ਼ੇਡ ਵਾਲਾ ਏਰੀਆ ਜਿਹੜਾ ਹੈਗਾ ਉਹ ਦੇ ਦੇ ਦਈਏ ਕਿ ਜਿੱਥੇ ਕੋਈ ਵਿਅਕਤੀ ਜਿਹੜਾ ਹੈਗਾ ਉਹਨੂੰ ਅ, ਗਰਮੀ ਦੇ ਵਿੱਚ ਖੜਾ ਨਾ ਰਹਿਣਾ ਪਵੇ, ਤੇ ਨਾਲ ਹੀ ਉੱਥੇ ਫੈਨ ਵਗੈਰਾ ਵੀ ਹੋਵੇ, ਤੇ ਉਹਨਾਂ ਦੇ ਵਾਸਤੇ ਪਾਣੀ, ਛਬੀਲ, ਉਹਦਾ ਵੀ ਸਾਰਾ ਇੰਤਜ਼ਾਮ ਕੀਤਾ ਹੋਇਆ ਹੈ, ਰੂਹ ਅਫਜ਼ਾ ਟਾਈਪ ਦਾ, ਕਿ ਉਹਨਾਂ ਨੂੰ ਕੁਝ ਪੀਣ ਦੇ ਨਾ- ਵਾਸਤੇ ਵੀ ਮਿਲ ਜਾਵੇ, ਕੋਈ ਡੀਹਾਈਡਰੇਸ਼ਨ ਦਾ ਕੋਈ ਇਸ ਤਰੀਕੇ ਦਾ ਕਾਰਨ ਨਾ ਬਣੇ। ਤੇ ਇਸ ਤੋਂ ਇਲਾਵਾ ਆਪਾਂ ਫਿਰ ਮੈਡੀਕਲ ਜਿਹੜਾ ਹੈਗਾ ਉਹ ਫੈਸਿਲਿਟੀਜ਼ ਵੀ, ਹਰ ਇੱਕ ਆਸ਼ਾ ਵਰਕਰ ਵੀ ਉੱਥੇ ਮੌਜੂਦ ਹੈਗੀ ਆ, ਤਾਂ ਫਿਰ ਡਾਕਟਰ ਸਾਹਿਬਾਨ ਵੀ ਹੈਗੇ ਆ। ਕੁਝ ਬੂਥਸ ਦੇ ਉੱਪਰ ਐਂਬੂਲੈਂਸ ਦਾ ਇੰਤਜ਼ਾਮ ਹੈ, ਗੱਡੀਆਂ ਦੇ ਅ, ਉਹ ਟਾਈ ਅਪ ਵੀ ਹੈਗਾ ਆਪਣੇ ਜਿਹੜੇ ਸੈਕੰਡਰੀ ਤੇ ਟਰਸ਼ਰੀ ਕੇਅਰ ਇੰਸਟੀਟਿਊਸ਼ਨਸ ਨੇ, ਹਸਪੀਟਲਸ ਨੇ, ਉਹਨਾਂ ਦੇ ਨਾਲ ਵੀ ਆਪਣਾ ਟਾਈ ਅਪ ਹੈ। ਤੇ ਇਸ ਤੋਂ ਇਲਾਵਾ ਕਿ ਸ਼ਹਿਰੀਆਂ ਨੂੰ ਜਿਹੜਾ ਹੈਗਾ ਉਹਨਾਂ ਨੂੰ ਇੱਕ ਤਰੀਕੇ ਨਾਲ ਇੱਕ ਹੋਰ ਸੁਵਿਧਾ ਦੇਣ ਦੇ ਵਾਸਤੇ ਆਪਾਂ ਇੱਕ ਪੋਰਟਲ ਵੀ ਲਾਂਚ ਕੀਤਾ ਹੈ, ਇਲੈਕਸ਼ਨਸ ਪਟਿਆਲਾ ਡਾਟ ਕਾਮ।
ਜੀ।
ਤੇ ਇਲੈਕਸ਼ਨਸ ਪਟਿਆਲਾ ਡਾਟ ਕਾਮ ਤੇ ਜਾ ਕੇ ਤੁਸੀਂ ਆਪਣੇ ਬੂਥ ਦਾ ਜਿਹੜਾ ਹੈਗਾ ਲੋਕੇਸ਼ਨ ਵੀ ਦੇਖ ਸਕਦੇ ਹੋ, ਤੇ ਉਹਦੇ ਵਿੱਚ ਉਸ ਵੇਲੇ ਸਵੇਰ ਤੋਂ ਅਪਡੇਟ ਹੋ ਜਾਊਗਾ ਕਿ ਉਸ ਵੇਲੇ ਉਸ ਬੂਥ ਦੇ ਬਾਹਰ ਕਿੰਨੇ ਲੋਕ ਹੈਗੇ ਆ ਜਿਹੜੇ ਕਤਾਰ ਵਿੱਚ ਹੈ, ਤੇ ਤੁਹਾਨੂੰ ਪਤਾ ਲੱਗ ਜਾਵੇਗਾ।
ਜੀ।
ਤਾਂ ਤੁਸੀਂ ਫਿਰ ਡਿਸੀਜਨ ਵੀ ਲੈ ਸਕਦੇ ਹੋ ਕਿ ਕਿੰਨਾ ਜਲਦੀ ਤੁਸੀਂ ਜਾਣਾ ਹੈ, ਜਾਂ ਫਿਰ ਜੇ ਤੁਹਾਨੂੰ ਜ਼ਿਆਦਾ ਲੱਗਦਾ ਹੈ ਕਿ ਉੱਥੇ ਕਤਾਰ ਵਿੱਚ ਜ਼ਿਆਦਾ ਲੋਕੀ ਨੇ, ਤਾਂ ਤੁਸੀਂ ਵੇਟ ਕਰ ਲਿਓ, ਆਧੇ ਘੰਟੇ ਬਾਅਦ ਫਿਰ ਦੁਬਾਰਾ ਅਪਡੇਟ ਹੋ ਜਾਊਗਾ, ਤੁਹਾਨੂੰ ਪਤਾ ਚੱਲ ਜਾਊਗਾ ਕਿ ਨੰਬਰ ਘਟ ਗਿਆ, ਵੱਧ ਗਿਆ। ਉਹਦੇ ਬੇਸਿਸ 'ਤੇ ਤੁਸੀਂ ਡਿਸੀਜਨ ਲੈ ਸਕਦੇ ਹੋ ਤੇ ਤੁਸੀਂ ਕਦੋਂ ਵੋਟ ਦੇਣ ਜਾਣਾ ਹੈ। ਤੇ ਉਸ ਤੋਂ ਵੀ ਮੈਨੂੰ ਲੱਗਦਾ ਕਿ ਆਪ ਤੁਹਾਨੂੰ ਇੱਕ ਇਹ ਸੁਵਿਧਾ ਹੈਗੀ ਕਿ ਤੁਸੀਂ ਆਪਣਾ ਡਿਸੀਜਨ ਖੁਦ ਲੈ ਸਕਦੇ ਹੋ।
ਜੀ ਜੀ।
ਤੇ ਆਪਾਂ ਆਪਣੀ ਤਰਫੋਂ ਪੂਰੀ ਸੁਵਿਧਾਵਾਂ ਦਿੱਤੀਆਂ ਨੇ। ਪੰਜਾਹ ਦੇ ਕਰੀਬ ਜਿਹੜੇ ਹੈਗੇ ਆ ਮਾਡਲ ਬੂਥਸ ਬਣਾਏ ਨੇ, ਗ੍ਰੀਨ ਬੂਥ ਵੀ ਬਣਾ ਰਹੇ ਆ, ਜਿੱਥੇ ਹੁਣ ਆਪਾਂ ਡਿਸੀਜਨ ਵੀ ਲਿਆ ਕਿ ਉੱਥੇ ਆਪਾਂ ਜਿਹੜਾ ਹੈਗਾ ਇੱਕ ਥੇਲਾ ਜਿਹੜਾ ਹੈਗਾ ਉਹ ਵੀ ਲੋਕ ਵੋਟਰਸ ਨੂੰ ਦੇਵਾਂਗੇ ਕਿ ਤੁਸੀਂ ਗ੍ਰੀਨ ਜੋ ਜੋ ਆਪਣੀ ਪ੍ਰਕਿਰਿਆ ਹੁੰਦੀ ਹੈ, ਉਹਨੂੰ ਥੋੜਾ ਜਿਹਾ ਪ੍ਰਮੋਟ ਕਰੋ। ਆਪਣੀ ਤਰਫੋਂ ਪੂਰੀ ਕੋਸ਼ਿਸ਼ ਹੈਗੀ ਹੈ ਕਿ ਵਧੀਆ ਮਾਹੌਲ ਜਿਹੜਾ ਹੈਗਾ ਵੋਟਰਸ ਨੂੰ ਦਿੱਤਾ ਜਾਵੇ।
ਅੱਛਾ, ਗ੍ਰੀਨ ਬੂਥ ਬਣਾਏ ਨੇ, ਇਹਦੇ ਨਾਲ ਨਾਲ ਕੋਈ ਮਾਡਰਨ ਪਿੰਕ ਬੂਥ ਵੀ ਬਣਾਏ ਨੇ ਜਿਸ ਤਰ੍ਹਾਂ ਮਤਲਬ?
ਦੇਖੋ, ਪਹਿਲਾਂ ਵੀ ਜਿਵੇਂ ਹੁੰਦਾ ਸੀਗਾ, ਇਸ ਵਾਰ ਵੀ ਹਰ ਇੱਕ ਅਸੈਂਬਲੀ ਹਲਕੇ ਵਿੱਚ ਇੱਕ ਪਿੰਕ ਬੂਥ ਹੈਗਾ, ਲਗਭਗ ਪੰਜ, ਛੇ, ਸੱਤ ਮਾਡਲ ਬੂਥ ਹੈਗੇ ਆ।
ਜੀ ਜੀ
ਫਿਰ ਹਰ ਇੱਕ ਅਸੈਂਬਲੀ ਵਿੱਚ ਇੱਕ ਗ੍ਰੀਨ ਬੂਥ ਵੀ ਹੈਗਾ, ਇੱਕ ਜਿਹੜਾ ਹੈਗਾ ਯੰਗ ਵੋਟਰਸ, ਜਿੱਥੇ ਕਿ ਫਸਟ ਟਾਈਮ ਜਿਹੜੇ EMPLOYEES ਹੈਗੇ ਆ ਉਹ ਵੋਟਾਂ ਪਾਉਣਗੇ।
ਜੀ ਜੀ
ਤੇ ਹਰ ਇੱਕ ਪ੍ਰਕਿਰਿਆ ਨਾਲ, ਹਰ ਇੱਕ ਤਰੀਕੇ ਨਾਲ ਆਪਾਂ ਕੋਸ਼ਿਸ਼ ਕੀਤੀ ਹੈ ਕਿ ਵੋਟਰਸ ਨੂੰ ਕੁਝ ਨਵਾਂ ਦੇਖਣ ਨੂੰ ਮਿਲੇ। ਆਪਾਂ ਯੂਨੀਕ ਬੂਥ ਵੀ ਬਣਾਏ ਜਿੱਥੇ ਆਪਾਂ ਪੰਜਾਬ ਦਾ ਜਿਹੜਾ ਹੈਗਾ ਕਲਚਰ ਉਹ ਵੀ ਪ੍ਰੈਜ਼ੈਂਟ ਕਰਾਂਗੇ। ਕਿਤੇ ਕਿਤੇ ਬੂਥ ਤੇ ਤੁਹਾਨੂੰ ਮਿਲੇਗਾ ਕਿ ਜੀ ਕੋਈ ਜਿਹੜਾ ਹੈਗਾ ਮਹਿੰਦੀ ਵੀ ਲਾ ਰਹੇ ਹੈ ਕਿ ਟੈਟੂ, ਮਤਲਬ ਇਸ ਤਰੀਕੇ ਦੀ ਆਪਣੀ ਕੋਸ਼ਿਸ਼ ਹੈਗੀ ਹੈ ਕਿ ਜਿਹੜਾ ਯੂਥ ਹੈ ਉਹਨੂੰ ਵੀ ਆਪਾਂ ਬੂਥਾਂ ਦੇ ਵੱਲ ਜਿਹੜਾ ਹੈਗਾ ਉਹ ਲਿਆਈਏ।
ਜੀ ਕਿਆ ਬਾਤ
ਆਪਣੀ ਤਰਫੋਂ ਪੂਰੀ ਕੋਸ਼ਿਸ਼ ਹੈਗੀ ਹੈ। ਪਰ ਦੇਖੋ, ਪਹਿਲਾਂ ਇਹ ਵੀ ਸਮਝਣਾ ਹੈ ਕਿ ਦੇਖੋ, ਇੰਨਾ ਸਾਰਾ ਕੁਝ ਜਿਹੜਾ ਹੈਗਾ ਦੇਸ਼ ਨੇ ਸਾਡੇ ਵਾਸਤੇ ਕੀਤਾ ਹੋਇਆ ਹੈ, ਇਤਨੀ ਸਾਰੀ ਮਸ਼ੀਨਰੀ, ਸਾਰਾ ਕੁਝ, ਤੇ ਇਹ ਸਾਰਾ ਖਰਚਾ ਜਿਹੜਾ ਹੈਗਾ, ਇਹ ਸਾਰਾ ਕੁਝ ਜੋ ਜੋ ਕੁਝ ਵੀ ਹੋ ਰਿਹਾ ਹੈ, ਇਹ ਬੇਸਿਕਲੀ ਵੋਟਰਸ ਦੇ ਵਾਸਤੇ ਹੋ ਰਿਹਾ। ਤੇ ਹੁਣ ਜੇ ਵੋਟਰ ਹੈ ਉਹ ਇਸ ਨੂੰ ਇੱਕ ਛੁੱਟੀ ਵਾਲਾ ਦਿਨ ਮੰਨ ਕੇ ਜਾਂ ਕਿਸੇ ਹੋਰ ਤਰੀਕੇ ਨਾਲ ਕਿ ਮੇਰੇ ਤੋਂ ਹੋਰ ਕਿਤੇ ਕੋਈ ਜ਼ਰੂਰਤ, ਮੈਨੂੰ ਨਹੀਂ ਲੱਗਦਾ ਕਿ ਵੋਟ ਪਾਉਣ ਤੋਂ ਵੱਧ ਕੋਈ ਕੱਲ ਇੰਪੋਰਟੈਂਟ ਕੰਮ ਹੋ ਸਕਦਾ ਹੈ। ਖੁਦਾ ਨਾ ਕਰੇ ਕਿਸੇ ਕੀ ਮੈਯਤ ਵਗੈਰਾ ਜਾਂ ਫਿਰ ਬਿਮਾਰੀ ਵਗੈਰਾ ਨੂੰ ਛੱਡ ਕੇ ਕਿਤੇ ਕੋਈ ਹਸਪੀਟਲ ਹੋਏ, ਉਹਨੂੰ ਛੱਡ ਕੇ ਮੈਨੂੰ ਨਹੀਂ ਲੱਗਦਾ ਕਿ ਕੋਈ ਇਹੋ ਜਿਹਾ ਹੋ ਸਕਦਾ ਹੈ ਕਿ ਜਿਹਨੇ ਮੋਸਟਲੀ ਲੋਕ ਇਹ ਸਮਝਦੇ ਕਿ ਇੱਕ ਛੁੱਟੀ ਦਾ ਦਿਨ ਹੈ, ਉਦੋਂ ਬਾਅਦ ਫਿਰ ਇੱਕ ਐਡ ਕਰ ਦੇਣੇ ਆ ਤੇ ਦੋ ਦਿਨ ਕਿਤੇ ਘੁੰਮ ਕੇ ਆਣੇ ਆ। ਉਹ ਆਪਾਂ ਇਸ ਅਵੋਇਡ ਕਰੀਏ ਕਿ ਇਹ ਬੜਾ ਮਹੱਤਵਪੂਰਨ ਹੈ ਕਿ ਜਿਹੜਾ ਸਾਨੂੰ ਇੱਕ ਇਹ ਅਧਿਕਾਰ ਮਿਲਿਆ ਹੋਇਆ ਹੈ, ਇਹ ਹੱਕ ਮਿਲਿਆ ਹੋਇਆ ਹੈ, ਜੇ ਆਪਾਂ ਇਹਦਾ ਇਸਤੇਮਾਲ ਹੀ ਨਹੀਂ ਕਰਦੇ ਤਾਂ ਆਹਿਸਤਾ ਆਹਿਸਤਾ ਇਹਨੂੰ ਇਸਤੇਮਾਲ ਕਰਨ ਦਾ ਫਿਰ ਮੌਕਾ ਵੀ ਨਹੀਂ ਮਿਲਣਾ।
ਜੀ ਜੀ
ਤੇ ਮੇਰੀ ਬੇਨਤੀ ਇਹੀ ਹੈ ਕਿ ਇਹ ਵੋਟ ਜੇ ਤੁਸੀਂ ਬੂਥਾਂ ਦੇ ਵੱਲ ਜਾਂਦੇ ਹੋ ਤਾਂ ਉਹ ਡੈਮੋਕ੍ਰੇਸੀ ਦੀ ਜਾਨ ਹੁੰਦੀ ਹੈ, ਤਾਂ ਉਹ ਜਾਨ ਨੂੰ ਆਪਾਂ ਬਣਾਏ ਰੱਖੀਏ ਤਾਂ ਜ਼ਰੂਰ ਵੋਟ ਆਪਣਾ ਪਾਏ।
ਜੀ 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 ਤੇ ਬਜ਼ੁਰਗਾਂ ਲਈ ਤੇ ਅੰਗਹੀਨਾਂ ਲਈ, ਜਿਵੇਂ ਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਪੰਤਾਲੀ ਡਿਗਰੀ, ਤੇ ਅਸੀਂ ਵੈਸੇ ਤਾਂ ਦੁਆ ਕਰਾਂਗੇ ਕਿ ਬਾਰਿਸ਼ ਹੋ ਜਾਏ ਕੱਲ, ਥੋੜਾ ਮੌਸਮ ਸੁਹਾਵਣਾ ਹੋ ਜਾਏ, ਪਰ ਫਿਰ ਵੀ ਮਤਲਬ ਕੀ ਇੰਤਜ਼ਾਮ ਤੁਸੀਂ ਇਸ ਤਰ੍ਹਾਂ ਦੇ?
ਆਪਾਂ ਜਿਹੜੇ ਬਿਲਕੁਲ ਹੀ ਬੈੱਡ ਰਿਡਨ ਬਜ਼ੁਰਗ ਸੀਗੇ ਜਾਂ ਫਿਰ ਇਹੋ ਜਿਹਾ ਸੀਗਾ ਜਿਹਦਾ ਬਿਲਕੁਲ ਵੀ ਬੂਥ ਤੱਕ ਨਹੀਂ ਆ ਸਕਦਾ, ਉਹਨਾਂ ਦੇ ਆਪਾਂ ਵੋਟ ਜਿਹੜੇ ਹੈਗੇ ਘਰ ਤੇ ਪਵਾਏ ਸੀ।
ਜੀ
ਲਗਭਗ ਅੱਠ ਸੌ ਦੇ ਕਰੀਬ ਵੋਟਰਸ ਨੇ ਆਪਣੇ ਘਰੋਂ ਹੀ ਵੋਟ ਪਾ ਦਿੱਤੇ ਸੀਗੇ ਪੋਸਟਲ ਬੈਲਟਸ ਦੇ ਰਾਹੀਂ।
ਜੀ
ਤੇ ਹੁਣ ਜਿਹੜੇ ਬਾਕੀ ਹੈਗੇ, ਜਿਹੜਾ ਮੈਂ ਪੋਰਟਲ ਦੱਸਿਆ ਇਲੈਕਸ਼ਨਸ ਪਟਿਆਲਾ ਡਾਟ ਕਾਮ, ਉਹਦੇ ਤੇ ਤੁਸੀਂ ਜਦ ਆਪਣੇ ਬੂਥ ਤੇ ਜਾਓਗੇ ਤਾਂ ਉੱਥੇ ਤੁਸੀਂ ਰਿਕੁਐਸਟ ਵੀ ਡਾਲ ਸਕਦੇ ਹੋ, ਪਾ ਸਕਦੇ ਹੋ ਕਿ ਮੈਨੂੰ ਗੱਡੀ ਚਾਹੀਦੀ ਹੈਗੀ ਉਹਨਾਂ ਵਾਸਤੇ ਜਿਹੜੇ ਕਿ ਬਜ਼ੁਰਗ ਨੇ ਬਹੁਤ ਜ਼ਿਆਦਾ, ਜਾਂ ਫਿਰ ਇਸ ਤਰੀਕੇ ਦਾ ਵੋਟਰ ਹੈ ਕਿ ਪੀਡਬਲਿਊਡੀ ਵੋਟਰ ਹੈ ਕਿ ਮੈਂ ਅਕੇਲੇ ਨਹੀਂ ਆ ਸਕਦਾ, ਮੈਨੂੰ ਵੋਲੰਟੀਅਰ ਦੀ ਲੋੜ ਹੈਗੀ ਹੈ, ਮੈਨੂੰ ਵੀਲ ਚੇਅਰ ਦੀ ਲੋੜ ਹੈਗੀ ਹੈ, ਮੈਨੂੰ ਗੱਡੀ ਦੀ ਲੋੜ ਹੈਗੀ ਆ। ਤੇ ਜੇ ਤੁਸੀਂ ਉੱਥੇ ਰਿਕੁਐਸਟ ਪਾਉਂਦੇ ਹੋ ਤਾਂ ਸਾਡੀ ਜਿਹੜੀ ਟੀਮ ਹੈ ਉਹ ਤੁਹਾਡੇ ਨਾਲ ਤਾਲਮੇਲ ਵੀ ਕਰੇਗੀ, ਤੁਹਾਨੂੰ ਲੈਣ ਵੀ ਆ ਜਾਊਗੀ, ਤੁਹਾਨੂੰ ਵਾਪਸ ਡ੍ਰੌਪ ਵੀ ਕਰ ਦੇਗੀ। ਉਹਦੇ ਵਾਸਤੇ ਵੀ ਆਪਾਂ ਜਿਹੜਾ ਹੈਗਾ ਇੰਤਜ਼ਾਮ ਕੀਤਾ ਹੋਇਆ ਹੈ।
ਜੀ ਤੇ ਫਾਈਨਲੀ ਕੀ ਤੁਸੀਂ ਵੋਟਰਾਂ ਨੂੰ ਮੈਸੇਜ ਕੀ ਦੇਣਾ ਚਾਹੋਗੇ, ਮਤਲਬ ਇਲੈਕਸ਼ਨਾਂ ਤੋਂ ਪਹਿਲਾਂ ਪੋਲ
ਮੈਂ ਮੈਂ ਇੱਥੇ ਇਹ ਵੀ ਅ, ਜਿਹੜਾ ਹੈਗਾ ਕਹਿਣਾ ਚਾਹਾਂਗਾ ਕਿ ਇੱਕ ਰੈਪਿਡੋ ਹੈਗਾ ਜਿਹੜਾ ਕਿ ਬਾਈਕ ਵਾਲੀ ਫੈਸਿਲਿਟੀ ਦਿੰਦੇ ਹੈ, ਤਾਂ ਪਟਿਆਲਾ ਸ਼ਹਿਰ ਦੇ ਵਿੱਚ ਕੱਲ ਜਿਹੜੇ ਵੋਟਰ ਹੈ ਜੋ ਰੈਪਿਡੋ ਐਪ ਡਾਊਨਲੋਡ ਕਰਦੇ ਹਨ, ਤਾਂ ਉਹਦੇ ਵਿੱਚ ਉਹਨਾਂ ਨੂੰ ਇੱਕ ਕੋਡ ਵੀ ਮਿਲ ਜਾਊਗਾ ਵੋਟ ਦੇ ਵਾਸਤੇ, ਤਾਂ ਉਹ ਉਹਨਾਂ ਨੂੰ ਫ੍ਰੀ ਸੇਵਾ ਵੀ ਮਿਲ ਜਾਊਗੀ ਕਿ ਜਿਹੜਾ ਬਾਈਕ ਹੈ ਉਹ ਉਹਨਾਂ ਨੂੰ ਲੈ ਕੇ ਬੂਥ ਤੱਕ ਲੈ ਵੀ ਜਾਓਗੇ ਤਾਂ ਵੋਟ ਵਾਪਸ ਪਾ ਕੇ ਵਾਪਸ ਲੈ ਵੀ ਆਓਗੀ।
ਐਪ ਹੈ ਜਿਹੜੀ ਜੀ,
ਉਹ ਵੀ ਹਾਂ, ਬਿਲਕੁਲ ਘਰ ਤੋਂ ਲਿਆਓਗੇ।
ਮਤਲਬ ਘਰ ਤੋਂ।
ਜਿੱਥੇ ਤੁਸੀਂ ਕਰਦੇ ਹੋ ਮਾਰਕ, ਉਹ ਫ੍ਰੀ ਸੇਵਾ ਹੈਗੀ ਆ। ਉਹ ਉਹਦੇ ਵਿੱਚੋਂ ਉਹਨਾਂ ਨੂੰ ਕੋਡ ਮਿਲ ਜਾਊਗਾ, ਉਹ ਕੋਡ ਪਾ ਕੇ ਉਹਦੇ ਵਿੱਚੋਂ ਜਾ ਸਕਦੇ, ਉਹਨੂੰ ਯੂਜ਼ ਕਰ ਸਕਦੇ ਰੈਪਿਡੋ ਦਾ।
ਬਹੁਤ ਵਧੀਆ ਇੰਤਜ਼ਾਮ ਹੈ ਜੀ।
ਤੇ ਇਹ ਵੀ ਆਪਾਂ ਜਿਹੜੇ ਵੋਟਰਸ ਹੈ ਉਹ ਵੀ ਇਸਤੇਮਾਲ ਕਰ ਸਕਦੇ।
ਜੀ
ਤੇ ਮੇਰੀ ਸਿਰਫ ਬੇਨਤੀ ਹੈ ਕਿ ਆਪਾਂ ਆਪਣੀ ਤਰਫੋਂ ਬਹੁਤ ਕੋਸ਼ਿਸ਼ ਕੀਤੀ ਹੈ, ਸਾਰੇ ਮੁਲਾਜ਼ਮ, ਸਾਰੇ ਕਮਿਸ਼ਨ, ਸਾਰੇ ਇਹਦੇ ਵਿੱਚ ਲੱਗੇ ਹੋਏ ਹੈ।
ਜੀ ਜੀ
ਹੁਣ ਆਪਾਂ ਪੰਜ ਮਿੰਟ ਦੇ ਵਾਸਤੇ ਇਸ ਅਧਿਕਾਰ ਨੂੰ ਇਸਤੇਮਾਲ ਕਰਨ ਨੂੰ ਵੰਚਿਤ ਨਾ ਰਹਿ ਜਾਣ।
ਜੀ,
ਮੇਰੀ ਬੇਨਤੀ ਇਹੀ ਹੈ ਕਿ ਸਾਰੇ ਵੋਟਰਸ ਨੂੰ ਬਗੈਰ ਕਿਸੇ ਪੱਖਪਾਤ ਕੇ, ਜ਼ਾਤ ਪਾਤ ਕੇ, ਬਗੈਰ ਕਿਸੇ ਚੀਜ਼ ਤੋਂ ਪ੍ਰਭਾਵਿਤ ਹੋਏ ਹੋਏ, ਪੈਸਾ, ਦਾਰੂ, ਕੋਈ ਇੱਕ ਚੀਜ਼ ਫ੍ਰੀਬੀ ਦੀ ਕਿਸੇ ਵੀ ਤਰੀਕੇ ਦਾ, ਉਹ ਤੋਂ ਦੂਰ ਰਹਿ ਕੇ ਆਪਾਂ ਆਪਣੇ ਜਿਹੜਾ ਜ਼ਮੀਰ ਹੈ ਉਹਦੀ ਆਵਾਜ਼ ਸੁਣ ਕੇ ਜੋ ਤੁਹਾਨੂੰ ਲੱਗਦਾ ਹੈ ਕਿ ਬਿਲਕੁਲ ਸਹੀ ਹੈ, ਉਹਦੇ ਹਿਸਾਬ ਨਾਲ ਤੁਸੀਂ ਵੋਟ ਪਾਓ। ਕਿਸੇ ਤਰੀਕੇ ਨਾਲ ਵੀ ਪ੍ਰਭਾਵਿਤ ਨਾ ਹੋ, ਕਿਸੇ ਤਰੀਕੇ ਨਾਲ ਵੀ ਕਿਸੇ ਗੈਰ ਅਲੱਗ ਕੰਸੀਡਰੇਸ਼ਨ ਨੂੰ ਲੈ ਕੇ ਉਸ ਦੇ ਬੇਸਿਸ 'ਤੇ ਆਪਾਂ ਵੋਟ ਨਾ ਪਾਈਏ। ਇਹ ਡੈਮੋਕ੍ਰੇਸੀ ਦੀ ਜਾਨ ਹੈਗੀ ਹੈ ਵੋਟ, ਤੇ ਤੁਸੀਂ ਇੱਕ ਚੰਗੇ ਨਾਗਰਿਕ ਤਾਂ ਹੀ ਬਣ ਸਕਦੇ ਹੋ ਜਿਹੜਾ ਤੁਸੀਂ ਅਧਿਕਾਰ ਜਿਹੜਾ ਹੈਗਾ ਚੰਗੇ ਤਰੀਕੇ ਨਾਲ ਅਦਾ ਕਰੋ। ਜ਼ਰੂਰ ਕੱਲ ਬੂਥਾਂ ਦੇ ਵੱਲ ਜਾਓ ਤੇ ਆਪਣੇ ਵੋਟ ਦਾ ਅਧਿਕਾਰ ਦਾ ਇਸਤੇਮਾਲ ਕਰੋ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸੋ ਇਹ ਸਨ ਡਿਪਟੀ ਕਮਿਸ਼ਨਰ ਪਟਿਆਲਾ ਸ਼੍ਰੀ ਸ਼ੌਕਤ ਅਹਿਮਦ ਪਰੇ, ਜਿਨ੍ਹਾਂ ਨੇ ਵਿਸਥਾਰਪੂਰਵਕ ਤਿਆਰੀਆਂ ਬਾਰੇ ਦੱਸਿਆ ਤੇ ਇਹਨਾਂ ਨੇ ਨਾਲ ਦੀ ਨਾਲ ਅਪੀਲ ਵੀ ਕੀਤੀ ਹੈ ਕਿ ਆਪਣੀ ਜ਼ਮੀਰ ਦੀ ਆਵਾਜ਼ ਸੁਣ ਕੇ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਪੱਖਪਾਤ ਤੋਂ, ਬਿਨਾਂ ਕਿਸੇ ਪਾਰਟੀਬਾਜ਼ੀ ਤੋਂ ਲੋਕਤੰਤਰ ਦੇ ਇਸ ਤਿਉਹਾਰ ਨੂੰ ਹੋਰ ਵੀ ਵਧੇਰੇ ਸੁਹਾਵਣਾ ਬਣਾਉਣ ਦੇ ਲਈ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰੋ। ਤੇ ਜਿਵੇਂ ਹੋਰ ਵੀ ਬਹੁਤ ਵਧੀਆ ਇਹਨਾਂ ਨੇ ਸਹੂਲਤ ਬਾਰੇ ਦੱਸਿਆ ਕਿ ਰੈਪਿਡੋ ਜਿਹੜੀ ਐਪ ਹੈ ਡਾਊਨਲੋਡ ਕਰੋ ਤੇ ਉਹ ਰੈ ਜਿਹੜੀ ਆਪਣੇ ਐਪ ਦੇ ਵਿੱਚ ਆਪਣਾ ਨੰਬਰ ਵਗੈਰਾ ਭਰੋ ਤੇ ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਉਹ ਜਿਹੜੀ ਉਹਨਾਂ ਦੀ ਜਿਹੜੀ ਬਾਈਕ ਹੋਊਗੀ ਉਹ ਤੁਹਾਨੂੰ ਘਰ ਤੋਂ ਪੋਲਿੰਗ ਬੂਥ ਤੱਕ, ਪੋਲਿੰਗ ਬੂਥ ਤੋਂ ਘਰ ਤੱਕ ਤੁਹਾਡੀ ਵੋਟ ਪਵਾ ਕੇ ਤੁਹਾਨੂੰ ਛੱਡ ਕੇ ਜਾਵੇਗੀ।
ਹਾਂ ਹਾਂ ਇੱਕ ਸੌ ਅਠਾਸੀ आपने डाला हुआ है ना? हाँ, अरेस्ट कहाँ से करोगे उसको? तो आप एक सौ सात इकवंजा में डिटेन कर लो और एक सौ चौरासी, एक सौ अठासी का पर्चा कर लो।
ਪ੍ਰਵੀਨ ਕੋਮਲ, Daily Post, Punjab Haryana Himachal, Patiala.